ਅੱਜ ਮੈਂ ਕੰਮ ਜਿਹੜਾ ਕੀਤਾ, ਇੱਕ ਤਾਂ ਜਾਲੀ ਕਿਚਨ 'ਚ ਲਾਈ ਹੈ, ਕਿਉਂਕਿ ਮੇਰਾ ਕਿਚਨ ਛੋਟਾ ਵਾ, ਸੈਲਫ ਛੋਟੀ ਆ, ਤੇ ਮੈਂ ਡੱਬੇ ਡੁੱਬੇ ਸਾਰੇ ਇਹਦੇ 'ਚ ਰੱਖ ਦੂੰਗੀ। ਜਿਹੜੇ ਲੋੜ ਆ ਉਹੀ ਸੈਲਫ ਦੇ ਉੱਪਰ ਰੱਖੂੰਗੀ। ਤੇ ਬੱਚੇ ਵੀ ਆ ਗਏ ਆ ਸਕੂਲੋਂ ਤੇ ਸਰ ਵੀ ਆ ਗਏ ਨੇ। ਤੇ ਲੰਚ ਦੇ ਵਿੱਚ ਬਣੇ ਆ ਚਾਵਲ ਤੇ ਨਾਲ ਬਣੀ ਆ ਰਾਜਮਾਂਹ ਦੀ ਸਬਜ਼ੀ। ਤੇ ਨਾਲ ਨੇ ਚਾਵਲ। ਹੁਣ ਇੱਕ ਵਾਰੀ ਲੰਚ ਕਰ ਲੈਣਗੇ ਸਾਰੇ ਜਾਣੇ ਤੇ ਰਾਤ ਨੂੰ ਅਸੀਂ ਇਹੀ ਸਬਜ਼ੀ ਇਸਤੇਮਾਲ ਕਰ ਲੈਂਦੇ ਹਾਂ ਰੋਟੀ ਖਾਣ ਵਾਸਤੇ। ਮਾਰਨਿੰਗ 'ਚ ਫਿਰ ਬੱਚਿਆਂ ਲਈ, ਸਾਰਿਆਂ ਲਈ, ਇਹਨਾਂ ਲਈ ਸਕੂਲ ਵਾਸਤੇ ਫਰੈਸ਼ ਸਬਜ਼ੀ ਬਣ ਜਾਂਦੀ ਹੈ, ਕਿਉਂਕਿ ਦਿਨੇ ਫਿਰ ਸਬਜ਼ੀ ਰਾਤ ਦੀ ਬਣੀ ਜਿਹੜੀ ਹੁੰਦੀ ਨਾ, ਗਰਮੀ ਹੋ ਗਈ ਹੈ ਤੇ ਸਕੂਲੇ ਬੱਚਿਆਂ ਦੀ ਸਬਜ਼ੀ ਹੋ ਜਾਂਦੀ ਹੈ ਖਰਾਬ। ਤੇ ਇਹ ਹੁਣ ਮੇਰੀ ਤਿਆਰੀ ਆ ਲੰਚ ਦੀ। ਅੰਦਰ ਫਰਮਾ ਰਹੇ ਨੇ ਰੈਸਟ, ਇੱਧਰ ਐਮੂ ਪਿਆ ਜੀ। ਲੰਚ ਹੁਣ ਮੈਂ ਕਰਨ ਲੱਗੀ ਹਾਂ ਸਰਵ ਬੱਚਿਆਂ ਨੂੰ ਤੇ ਸਰ ਵੀ ਲੱਗੇ ਆ ਖਾਣ ਸਾਰੇ ਜਣੇ। ਅਸੀਂ ਹੁਣ ਲੰਚ ਦੀ ਸਿੰਪਲ ਫੂਡ ਹੈ ਬਿਲਕੁਲ ਬਣਾਇਆ ਆਪਾਂ, ਜੋ ਕਿ ਹੈਲਥ ਵਾਸਤੇ ਵੀ ਚੰਗਾ ਵਾ। ਇਹ ਹੈ ਸਾਡਾ ਲੰਚ। ਅੱਛਾ। ਆਹ ਵਾ ਜੀ ਸਾਡੇ ਪਿੰਡ ਦਾ ਸ਼ਾਮਾਂ ਦਾ ਵੇਲਾ ਤੇ ਸੂਰਜ ਛਿਪ ਰਿਹਾ ਵਾ। ਤੁਹਾਨੂੰ ਅਗਰ ਆਹ ਦੇਖੋ, ਕਲੋਜ਼ ਕਰਕੇ ਦਿਖਾਉਂਦੇ ਆ, ਸਨਸੈਟ ਹੋ ਰਿਹਾ ਜੀ। ਤੇ ਚਾਰ ਚੁਫੇਰੇ ਦੀ ਲੋਕੇਸ਼ਨ ਤੁਸੀਂ ਦੇਖੋ।
ਆਹ ਸਾਡੀ ਮੱਝ ਆ, ਯਾਨੀ ਕਿ ਅਸੀਂ ਤੇ ਨਹੀਂ ਰੱਖੀ ਹੋਈ, ਸਾਡੇ ਵੱਡੇ ਭਰਾ ਨੇ, ਯਾਨੀ ਕਿ ਮੇਰੇ ਜੇਠ ਜਠਾਣੀ ਉਹਨਾਂ ਰੱਖੀਆਂ ਮੱਝਾਂ। ਤੇ ਉਹ ਭਾਜੀ ਡਏ ਆ, ਪੈਲੀ ਅੱਜ ਵਾਹੀ ਸੀ ਤੇ ਬੰਨੇ ਬੰਨੇ ਜਿਹੜੇ ਸੀ ਉਹ ਰਹਿ ਜਾਂਦੇ ਆ ਨਾ ਕਹੀ ਨਾਲ, ਉਹਨਾਂ ਨੂੰ ਸੈੱਟ ਕਰਨ ਡਏ ਆ, ਪੱਠੇ ਪੁੱਠੇ ਬੀਜਣੇ ਉਹਨਾਂ ਨੇ। ਤੇ ਸੂਰਜ ਯਾਨੀ ਕਿ ਇਹ ਹੁੰਦੀਆਂ ਤੇ ਜੇ ਆਪਾਂ ਵੈਸੇ ਕਰੀਏ ਤੇ ਆਮ ਜਿਹੀਆਂ ਗੱਲਾਂ ਵਾ, ਪਰ ਜ਼ਿੰਦਗੀ ਬੜੀ ਖੂਬਸੂਰਤ ਹੈ। ਕਈ ਵਾਰੀ ਸਾਨੂੰ ਇਹੋ ਜਿਹੀਆਂ ਚੀਜ਼ਾਂ ਨੂੰ ਮਾਣਨ ਦਾ ਸਮਾਂ ਹੀ ਨਹੀਂ ਮਿਲਦਾ। ਤੇ ਇਹ ਆ ਸਾਡੀਆਂ ਛੱਲੀਆਂ। ਹੁਣ ਮੈਂ ਥੋੜ੍ਹਾ ਇਹਨੂੰ ਇਸ ਤਰ੍ਹਾਂ ਕਰ ਲੈਂਦੀ ਹਾਂ, ਹੈ ਨਾ। ਛੱਲੀਆਂ ਕਾਫੀ ਲੱਗ ਗਈਆਂ ਵਾ ਤੇ ਚਲੋ ਇਹਨਾਂ ਨੂੰ ਹਜੇ ਬਣਦਿਆਂ, ਦਾਣੇ ਪੈਂਦੇ ਤੇ ਟਾਈਮ ਲੱਗਣਾ ਵਾ ਇਹਨਾਂ ਦਾ। ਤੇ ਬਾਕੀ ਆ ਸਾਰੀ ਹਵੇਲੀ ਆ, ਜਿਹੜੀ ਕਿ ਆਪਾਂ ਕਾਫੀ ਵਾਰ ਤੁਹਾਨੂੰ ਹਵੇਲੀ ਵਿਖਾ ਚੁੱਕੇ ਹਾਂ। ਤੇ ਮੈਂ ਹੁਣ ਬੀਜਣੀ ਸੀ ਹਲਦੀ, ਤੇ ਕਹੀ ਅਸੀਂ ਭਾਜੀ ਹੋਣਾਂ ਕੋਲ ਲੈ ਕੇ ਵਰਤਦੇ ਹੁੰਦੇ ਹਾਂ। ਤੇ ਭਾਜੀ ਤੁਹਾਨੂੰ ਵਿਖਾਇਆ ਵਾ ਵੀ ਡਏ ਆ ਖੁਦ ਕੰਮ ਕਰਨ, ਤੇ ਇਸ ਕਰਕੇ ਮੈਨੂੰ ਕਹੀ ਨਹੀਂ ਮਿਲੀ, ਕਿਉਂਕਿ ਹੁਣ ਸਰ ਵੀ ਘਰ ਸੀ ਤੇ ਉਹ ਕਹਿੰਦੇ ਸੀ ਵੀ ਚਲੋ ਮੈਂ ਹਲਦੀ ਲਈ ਥਾਂ ਬਣਾ ਦਿੰਦਾ ਵਾਂ ਤੇ ਬੀਜੀ ਜਾਊਗੀ। ਤੇ ਇਹ ਹੁਣ ਕੰਮ ਪੈ ਗਿਆ ਕੱਲ੍ਹ ਤੇ ਸਾਡਾ। ਚਲੋ ਕੋਈ ਗੱਲ ਨਹੀਂ, ਕੱਲ੍ਹ ਵੀ ਆਈ ਖੜ੍ਹੀ, ਕੱਲ੍ਹ ਹੋ ਜਾਏਗਾ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਬਾਕੀ ਫੈਮਿਲੀ ਮੈਂਬਰ ਕੀ ਕਰ ਰਹੇ ਆ। ਆਹ ਜੇ ਗੁਲਾਬ ਫਿਰ ਤੋਂ ਖਿੜਨੇ ਸ਼ੁਰੂ ਹੋ ਗਏ ਆ, ਸੋਹਣੇ ਸੋਹਣੇ ਗੁਲਾਬ ਆਪਣੇ। ਤੇ ਲਾਗੇ ਆ ਜੇਠ ਜਠਾਣੀ ਦਾ ਘਰ ਤੇ ਉਹ ਮੇਰੀ ਜਠਾਣੀ ਆ ਰਹੀ ਆ। ਤੇ ਆਹ ਵਾ ਸਾਡਾ ਆਪਣਾ ਘਰ। ਤੇ ਆਹ ਸਾਰੇ ਨਾ ਕੰਮ ਰਹਿੰਦਾ ਹਜੇ ਥੋੜ੍ਹਾ ਜਿਹਾ ਹੋਇਆ ਬਾਰੀਆਂ ਦਾ ਕੰਮ, ਬਾਕੀ ਕਾਫੀ ਕੰਮ ਰਹਿੰਦਾ ਵਾ। ਬਾਅਦ ਵਿੱਚ ਇੱਕ ਤੇ ਸਰਦੀ ਬਹੁਤ ਜ਼ਿਆਦਾ ਪੈਣ ਲੱਗ ਪਈ ਤੇ ਕੰਮ ਰੁਕ ਗਿਆ। ਫਿਰ ਕਦੀ ਸਾਨੂੰ ਵਿਆਹ ਆਈ ਜਾਣ, ਕਦੀ ਮਿਸਤਰੀ ਨੂੰ ਆਈ ਜਾਣ ਤੇ ਸੈਟਿੰਗ ਬਣੀ ਨਹੀਂ। ਹੁਣ ਅਸੀਂ ਇਹ ਸਾਰਾ ਜੂਨ ਤੇ ਛੱਡਿਆ ਕਿ ਜੂਨ 'ਚ ਛੁੱਟੀਆਂ ਹੋ ਜਾਂਦੀਆਂ ਵਾ ਤੇ ਫਿਰ ਸਰ ਕਹਿੰਦੇ ਮੈਂ ਲਾਗੇ ਖਲੋ ਕੇ ਆਪਣਾ ਮਰਜ਼ੀ ਨਾਲ ਕੰਮ ਕਰਵਾ ਲੂੰਗਾ। ਤੇ ਇੱਧਰ ਮੈਂ ਕੱਪੜੇ ਕੁੱਪੜੇ ਧੋ ਕੇ ਸਾਰੇ ਪਾਏ ਆ। ਤੇ ਇਹ ਸਾਰੇ ਜਾਣੇ ਬੈਠੇ ਆ, ਪੜ੍ਹਾਈ ਦੀ ਤਿਆਰੀ ਹੋਣ ਡਈ ਆ। ਹਾਂਜੀ, ਕੋਈ ਵਿਚਾਰ ਦੇਣਾ ਚਾਹੋਗੇ? ਵਿਚਾਰ ਭੇਜ।
ਬਹੁਤ ਆ ਤੇ ਪੱਖੇ ਥੱਲੇ ਬੈਠੇ।
ਤੇ ਲੱਸੀ ਲੁੱਸੀ ਪੀਆ ਕਰੋ।
ਜੀ ਕਰਦਾ, ਪਰ ਕੂਲਰ ਨੇ ਹਵਾ ਬੜੀ ਮਾਰਨੀ।
ਹਾਂਜੀ, ਸਹੀ ਗੱਲ। ਕੂਲਰ ਪਰ ਆਪਣਾ ਕੱਢ ਕੇ ਸਾਫ਼ ਵੀ ਕਰਨ ਵਾਲਾ ਜੇ।
ਚਲੋ ਕੋਈ ਗੱਲ ਨਹੀਂ, ਰਾਤ ਨੂੰ ਵੇਖਦੇ ਆਂ। ਵੈਸੇ ਰਾਤੀ ਤੇ ਠੰਡਾ ਹੀ ਮੌਸਮ ਬਹੁਤ।
ਹਾਂਜੀ, ਬਾਹਰ ਤੇ ਇੱਥੇ ਬਾਹਰ ਇੱਧਰ ਕੱਢ ਲਾਂਗੇ ਆਪਣਾ ਉਹ ਵਿਹੜੇ 'ਚ, ਹੈ ਨਾ, ਹੋਰ ਬਾਹਰ।
ਵਿਹੜੇ 'ਚ ਫਿਰ ਇੱਥੇ ਵੀ ਵਿਹੜੇ ਜਾ ਸਕਦੇ ਨੇ।
ਪਰ ਇੱਥੇ ਵਧੀਆ ਰਹਿੰਦਾ ਫਿਰ। ਤਰੇਲ ਤਰੂਲ ਤੇ ਨਹੀਂ ਵੈਸੇ ਪੈਂਦੀ ਹੋਣੀ।
ਨਹੀਂ ਨਹੀਂ, ਹੁਣ ਕਿੱਥੇ ਤਰੇਲਾਂ, ਹੁਣ ਤੇ ਸਾਰਾ ਕੁਝ ਹੀ।
ਵੈਸੇ ਇੱਥੇ ਵੀ ਵਧੀਆ ਯਾਰ।
ਹਾਂਜੀ। ਆਸਮਾਨ ਤੇ ਸਾਫ਼ ਹੀ ਆ, ਹਨਾ? ਤੇ ਉਹ ਚੰਦਾ ਮਾਮਾ ਆ ਹੀ ਚੱਲਿਆ ਵਾ, ਕਲੋਜ਼ ਕਰੀਏ। ਉਹ ਵੇਖੋ, ਦਿਖਿਆ ਨਾ ਥੋੜ੍ਹਾ ਜਿਹਾ। ਤੇ ਫਿਰ ਆਪਾਂ ਪਹਿਲੇ ਆਪਣੇ ਪੋਜੀਸ਼ਨ ਤੇ ਆ ਜਾਂਦੇ ਹਾਂ। ਤੇ ਉਹ ਲੱਕੀ।
ਚੱਲ ਉੱਠ ਜਾ, ਚੂੜੀ ਕਰਿਆ ਤੇ ਅੱਖਾਂ ਦੇ ਸਿੱਧੇ ਮਾਰ ਉੱਠਦਾ।
ਲੱਕੀ ਪਿਆ ਸਾਡਾ ਬਾਹਰ, ਕਿਉਂਕਿ ਲੱਕੀ ਬਹੁਤ ਖਰਾਬ ਬੰਦਾ ਹੋ ਗਿਆ ਵਾ।
ਕੰਮ ਹੁੰਦੇ ਫਿਰ ਲਿਆ ਕੇ
ਇਹ ਪਿੰਡ ਜਾਂਦਾ, ਘੁੰਮਦਾ ਫਿਰਦਾ, ਘਰ ਨਹੀਂ ਟਿਕਦਾ। ਤੇ ਇਹਨੂੰ ਮੈਂ ਹੁਣ ਘਰ ਵਾੜਨਾ ਵੀ ਨਹੀਂ, ਕਿਉਂਕਿ ਮੈਨੂੰ ਬੱਚਿਆਂ ਦੀ ਫਿਕਰ ਆ ਵੀ ਬੱਚਿਆਂ ਦਾ ਕੋਈ ਨੁਕਸਾਨ ਨਾ ਕਰ ਦੇ। ਇਹ ਪੌੜੀਆਂ ਦੇ ਉੱਪਰ ਨਾ ਪਹਿਲਾਂ ਮੈਂ ਦੱਸਿਆ ਸੀ, ਇੱਦਾਂ ਦਰਵਾਜ਼ਾ ਲਗਾਇਆ ਕਿ ਬੱਚੇ ਖੇਡਣ ਵੀ ਤੇ ਕੋਈ ਨੁਕਸਾਨ ਵਾਲੀ ਗੱਲ ਨਾ ਹੋਵੇ। ਕਿਸੇ ਵੇਲੇ ਖੇਡਦੇ ਬੱਚਾ ਇੱਧਰ ਪੌੜੀਆਂ ਵੱਲ ਭੱਜ ਕੇ ਆਉਂਦਾ, ਡਿੱਗ ਪੈਂਦਾ ਵਾ। ਚਲੋ ਬਾਕੀ ਤੇ ਪਰਮਾਤਮਾ ਦੀ ਕਿਰਪਾ ਚਾਹੀਦੀ ਆ। ਤੇ ਇਹ ਸਾਡਾ ਸਾਰਾ ਫਰੰਟ ਆ ਘਰ ਦਾ, ਆਹ ਦੇਖੋ। ਤੇ ਆਹ ਸਾਰਾ ਇਸ ਤਰ੍ਹਾਂ ਕਰਕੇ ਆਹ ਵਾਲੀ ਸੈਟਿੰਗ। ਬਸ ਅੱਜ ਦੀ ਸ਼ਾਮਾਂ ਦੀ ਇੰਨੀ ਕੁ ਵੀਡੀਓ ਸੀ। ਤੇ ਨਾਲ ਹੀ ਅਸੀਂ ਦੁਪਹਿਰੇ ਜੋ ਖਾਣਾ ਬਣਾਇਆ, ਜੋ ਹੈ ਨਾ ਕੀਤਾ ਆਪਾਂ ਕੰਮ ਕਾਰ, ਉਹ ਤੁਹਾਨੂੰ ਨਾਲ ਹੀ ਆਪਾਂ ਵੀਡੀਓ ਅਟੈਚ ਕਰ ਦੇਣੀ ਆ। ਕਿਸੇ ਆਵਾਜ਼ ਹੋਣੀ, ਕਿਸੇ 'ਚ ਨਹੀਂ ਹੋਣੀ, ਕਿਉਂਕਿ ਕੰਮ ਘਰ ਦਾ ਵੀ ਕਾਫੀ ਹੁੰਦਾ ਤੇ ਹਰ ਵੇਲੇ ਮਤਲਬ ਨਾ ਵੀਡੀਓ ਐਡਿਟ ਕਰਨ ਦਾ ਵੀ ਸਮਾਂ ਨਹੀਂ ਹੁੰਦਾ ਬਾਕੀ। ਤੇ ਚਲੋ ਤੁਸੀਂ ਵੀ ਸਿਆਣੇ ਜੇ, ਵੀਡੀਓ ਦੇਖ ਕੇ ਸਮਝ ਲੱਗ ਜਾਂਦੀ ਆ। ਠੀਕ ਹੈ ਜੀ, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਰੱਬ ਰਾਖਾ ਜੀ।